ਬੀਤੇ ਦਿਨ ਉਹਨਾਂ ਦਾ ਪ੍ਰੋਗਰਾਮ ਇੰਦੌਰ ਵਿੱਚ ਹੋਇਆ, ਜੋ ਸਿਰਫ 1.5 ਘੰਟੇ ਤੱਕ ਚੱਲਿਆ, ਜਿਸ ਕਾਰਨ ਪ੍ਰਸ਼ੰਸਕ ਪਰੇਸ਼ਾਨ ਹੋ ਗਏ, ਕਿਉਂਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇਹ ਇੰਨੀ ਜਲਦੀ ਖਤਮ ਹੋ ਜਾਵੇਗਾ। ਹਾਲਾਂਕਿ ਇਸ ਪਿੱਛੇ ਕਾਰਨ ਇਹ ਸੀ ਕਿ ਨਗਰ ਨਿਗਮ ਨੇ ਸੰਗੀਤ ਸਮਾਰੋਹ ਦਾ ਸਾਰਾ ਸਮਾਨ ਜ਼ਬਤ ਕਰ ਲਿਆ ਸੀ, ਜਿਸ ਦੀ ਕੀਮਤ 1 ਕਰੋੜ ਰੁਪਏ ਸੀ। ਉਸ ਨੂੰ ਵਾਪਸ ਪ੍ਰਾਪਤ ਕਰਨ ਲਈ ਗਾਇਕ ਨੂੰ ਲੱਖਾਂ ਰੁਪਏ ਦਾ ਟੈਕਸ ਦੇਣਾ ਪਿਆ। ਦਰਅਸਲ ਨਗਰ ਨਿਗਮ ਨੇ ਇੰਦੌਰ ਵਿੱਚ ਸੰਗੀਤ ਸਮਾਰੋਹ ਦੇ ਪ੍ਰਬੰਧਕਾਂ ਤੋਂ ਟੈਕਸ ਵਜੋਂ 50 ਲੱਖ ਰੁਪਏ ਮੰਗੇ ਹਨ, ਜਦੋਂ ਕਿ ਪ੍ਰਬੰਧਕ ਪਹਿਲਾਂ ਹੀ 7.75 ਲੱਖ ਰੁਪਏ ਦਾ ਭੁਗਤਾਨ ਕਰ ਚੁੱਕੇ ਸਨ। ਸ਼ਨੀਵਾਰ 8 ਮਾਰਚ ਨੂੰ ਨਗਰ ਨਿਗਮ ਦੀ ਟੀਮ ਦੁਬਾਰਾ ਸਮਾਗਮ ਵਿੱਚ ਪਹੁੰਚੀ ਅਤੇ ਪੂਰੇ ਸਾਊਂਡ ਸਿਸਟਮ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ, ਜਿਸ ਦੀ ਕੀਮਤ 1 ਕਰੋੜ ਰੁਪਏ ਦੱਸੀ ਜਾ ਰਹੀ ਹੈ। ਟੀਮ ਨੇ Honey singh ਦੇ ਮਿਲੀਅਨਰ ਇੰਡੀਆ ਟੂਰ ਕੰਸਰਟ ਦੇ ਪ੍ਰਬੰਧਕਾਂ ਨੂੰ ਮਨੋਰੰਜਨ ਟੈਕਸ ਦਾ ਨੋਟਿਸ ਦਿੱਤਾ। ਨਾਲ ਹੀ ਮੇਅਰ ਭਾਰਗਵ ਨੇ ਵੀ ਪੁਲਿਸ ਅਤੇ ਪ੍ਰਸ਼ਾਸਨ ਨੂੰ ਇੱਕ ਪੱਤਰ ਲਿਖਿਆ ਅਤੇ ਕਿਹਾ ਕਿ ਟੈਕਸ ਅਦਾ ਕਰਨ ਤੋਂ ਬਾਅਦ ਹੀ ਸੰਗੀਤ ਸਮਾਰੋਹ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਨਗਰ ਨਿਗਮ ਨੇ ਦਾਅਵਾ ਕੀਤਾ ਕਿ 50 ਲੱਖ ਰੁਪਏ ਟੈਕਸ ਦੇਣਾ ਸੀ, ਪਰ ਸਿਰਫ 7.75 ਲੱਖ ਰੁਪਏ ਹੀ ਜਮ੍ਹਾਂ ਕਰਵਾਏ ਗਏ ਸਨ। ਮੇਅਰ ਇਨ ਕੋਮਲ ਮੈਂਬਰ ਨਿਰੰਜਨ ਸਿੰਘ ਚੌਹਾਨ ਗੁੱਡੂ ਨੇ ਕਿਹਾ ਕਿ ਮਨੋਰੰਜਨ ਟੈਕਸ ਦਾ ਪੂਰਾ ਭੁਗਤਾਨ ਨਾ ਕਰਨ ਕਾਰਨ ਸੰਗੀਤ ਸਮਾਰੋਹ ਦੀ ਸਮੱਗਰੀ ਜ਼ਬਤ ਕਰ ਲਈ ਗਈ ਸੀ। ਉਹਨਾਂ ਨੇ ਕਿਹਾ ਕਿ ਟੀਮ ਨੇ ਸੰਗੀਤ ਸਮਾਰੋਹ ਨੂੰ ਇਸ ਲਈ ਹੋਣ ਤੋਂ ਨਹੀਂ ਰੋਕਿਆ, ਕਿਉਂਕਿ ਲੋਕਾਂ ਨੇ ਟਿਕਟਾਂ ਖਰੀਦ ਲਈਆਂ ਸਨ, ਪਰ ਅਧਿਕਾਰੀਆਂ ਨੇ ਅਗਲੇ ਦਿਨ ਐਤਵਾਰ ਸਵੇਰੇ ਕਾਰਵਾਈ ਕੀਤੀ ਸੀ। ਨਗਰ ਨਿਗਮ ਨੇ ਕਿਹਾ ਕਿ GST portal ਦੇ ਅਨੁਸਾਰ Honey singh ਦੇ ਸੰਗੀਤ ਸਮਾਰੋਹ ਲਈ 3.28 ਕਰੋੜ ਰੁਪਏ ਤੋਂ ਵੱਧ ਦੀਆਂ ਟਿਕਟਾਂ ਵੇਚੀਆਂ ਗਈਆਂ ਸਨ। ਇਸ ਲਈ ਇਸ ਰਕਮ ਦਾ 10% ਮਨੋਰੰਜਨ ਟੈਕਸ ਅਤੇ ਅਮਿਊਜ਼ਮੈਂਟ ਟੈਕਸ ਵਜੋਂ ਪਹਿਲਾਂ ਜਮ੍ਹਾਂ ਕਰਾਉਣਾ ਸੀ, ਜਦੋਂ ਕਿ ਪ੍ਰਬੰਧਕਾਂ ਨੇ ਕਿਹਾ ਕਿ ਅਸਲ ਵਿੱਚ 80 ਲੱਖ ਰੁਪਏ ਦੀਆਂ ਟਿਕਟਾਂ ਵੇਚੀਆਂ ਗਈਆਂ ਸਨ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਟਿਕਟਾਂ ਮੁਫਤ ਪਾਸ ਵਜੋਂ ਵੰਡੀਆਂ ਗਈਆਂ ਸਨ, ਜਿਸ ਕਾਰਨ ਸ਼ੋਅ ਨੂੰ ਕਿਸੇ ਵੀ ਤਰ੍ਹਾਂ ਦਾ ਫਾਇਦਾ ਨਹੀਂ ਹੋਇਆ। ਹੁਣ ਪੁਲਿਸ ਨੇ ਸਾਰਿਆਂ ਤੋਂ ਦਸਤਾਵੇਜ਼ ਮੰਗੇ ਹਨ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰੋ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।